ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ। ਦੋਸਤੋ, ਇਸ ਘਰ 'ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ ਤੇ ਰੂਟੀਨ 'ਚ ਚੰਗੇ ਪਸ਼ੂ ਵੀਰ ਕੋਲ ਆਏ ਰਹਿੰਦੇ ਆ ਤੇ ਨਾਰਮਲ ਜਿਹਾ ਰੇਟ ਹੁੰਦਾ ਵੀਰ ਦੇ ਪਸ਼ੂਆਂ ਦਾ।
ਫੜ ਫੜ
ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤਿੰਨ ਨਗ ਦਿਖਾ ਦਨੇ ਜਰਸੀ ਦੇ, ਦੋ ਵਹਿੜਾਂ ਜਰਸੀ ਸੂਣ ਨੂੰ ਤਿਆਰ, ਇੱਕ ਛੋਟੀ ਵੱਛੀ ਜਰਸੀ।
ਫੜ।
ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ।
ਮਾੜੀ ਤੋਰਿਓ ਬਾਬਾ, ਰਹਿਣ ਦੋ।
ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਵਹਿੜ ਦੂਜਾ ਸੂਆ ਸੂਣ ਵਾਲੀ ਆ। ਪਲੂਨ ਨੇ ਵੀਰ ਕਹਿੰਦਾ ਬਾਰਾਂ ਕਿਲੋ ਦੁੱਧ ਖੁੱਲਾ ਚਵਾਇਆ, ਐਤਕੀ ਵੀਰ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਚਵਾ ਦੂਗੀ।
ਫੜ
ਤੇ ਦੰਦੋਂ ਵੀਰ ਕਹਿੰਦਾ ਛੇ ਦੰਦ ਆ ਤੇ ਡੇਟ ਮੁਤਾਬਕ ਪੰਦਰਾਂ ਦਿਨ ਵੀਰ ਕਹਿੰਦਾ ਪੂਰੀ ਕੱਚੀ ਆ। ਤੇ ਪ੍ਰਾਈਜ਼ ਵੀਰ ਕਹਿੰਦਾ ਸਿਰਫ ਛੱਬੀ ਹਜ਼ਾਰ ਰੁਪਈਆ, ਉਹ 'ਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਦੂਜੇ ਨੰਬਰ ਵਾਲੀ ਵਹਿੜ ਦੀ ਗੱਲ ਕਰਦੇ ਆ। ਹਾਂਜੀ ਦੋਸਤੋ, ਵੱਛੀ ਪਹਿਲਾ ਸੂਆ ਸੂਣ ਵਾਲੀ ਆ ਤੇ ਦੰਦੋਂ ਵੀਰ ਕਹਿੰਦਾ ਖੀਰੀ ਆ ਤੇ ਸੂਣ ਵਿੱਚ ਪੱਚੀ ਦਿਨ ਵੀਰ ਕਹਿੰਦਾ ਡੇਟ ਮੁਤਾਬਕ ਕੱਚੀ ਆ। ਤੇ ਹਵਾਨੇ ਆ ਸਾਈਜ਼ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਤੇ ਥਣਾ ਸਾਈਜ਼ ਦੋਸਤੋ ਦੇਖ ਸਕਦੇ ਆ।
ਫੜ ਫੜ।
ਚਾਰੇ ਥਣ ਕੱਲੇ ਕੱਲੇ ਨਿਖਰਵੇਂ ਚਵਾਈਏ ਲੱਗੇ ਹੋਏ ਆ। ਤੇ ਆਪਾਂ ਤੁਹਾਨੂੰ ਨੇੜ ਤੋਂ ਜਿਹੜਾ ਥਣ ਦਿਖਾਵਾਂਗੇ। ਥੋੜਾ ਜਿਹਾ ਡਰਦੀ ਹੈ ਦੋਸਤੋ, ਆਹ ਦੇਖ ਸਕਦੇ ਆ, ਕੋਈ ਫੋੜ ਛਾਂਗ ਨਹੀਂ ਥਣਾਂ 'ਚ, ਚਾਰੇ ਥਣ ਚਵਾਈਏ ਲੱਗੇ ਹੋਏ ਦੋਸਤੋ।
ਫੜ।
ਆ ਫਿਰ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਥਣਾ ਸਾਈਜ਼ ਸੋਹਣੇ ਥਣ ਲੱਗੇ ਹੋਏ, ਚਾਰੇ ਕੱਲੇ ਕੱਲੇ ਨਿਖਰਵੇਂ। ਤੇ ਵੀਰ ਕਹਿੰਦਾ ਚੌਦਾਂ ਪੰਦਰਾਂ ਕਿਲੋ ਤੋਂ ਖੁੱਲਾ ਚਵਾ ਦੂਗੀ ਵੱਛੀ, ਚਵਾਉਣਾ ਵੀ ਚਾਹੀਦਾ, ਚੰਗੀ ਵੱਛੀ ਹੈ। ਤੇ ਇਹਦਾ ਪ੍ਰਾਈਸ ਵੀਰ ਕਹਿੰਦਾ ਸਿਰਫ ਪੈਂਤੀ ਹਜ਼ਾਰ ਰੁਪਈਆ, ਉਹ 'ਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਦੂਜੇ ਨੰਬਰ ਤੀਜੇ ਨੰਬਰ ਵਾਲੀ ਵਹਿੜ ਦੀ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਵੱਛੀ ਦੀ ਗੱਲ ਕਰਦੇ ਹਾਂ। ਬਾਈ ਦੀ ਇਹ ਵੱਛੀ ਬਹੁਤ ਸੋਹਣੀ ਆ। ਇਹ ਚਾਰ ਮਹੀਨੇ ਵੱਛੀ ਦੀ ਉਮਰ ਆ ਦੋਸਤੋ ਤੇ ਟਾਈਸਨ ਬੁੱਲ ਦੀ ਵੱਛੀ ਆ। ਤੇ ਮਦਰ ਰਿਕਾਰਡ ਵੀਰ ਕਹਿੰਦਾ ਵੀਹ ਲੀਟਰ ਸੀਗਾ ਤੇ ਥਣਾ ਸਾਈਜ਼ ਦੋਸਤੋ ਚੈੱਕ ਕਰ ਸਕਦੇ ਆ। ਬਹੁਤ ਸੋਹਣੀ ਝੋਲੀ ਆ ਵੱਛੀ ਦੀ, ਦੇਖ ਸਕਦੇ ਆ ਦੋਸਤੋ, ਆ ਦੇਖ ਸਕਦੇ ਆ। ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਵੱਛੀ ਦੇ। ਵੱਛੀ ਦਾ ਪ੍ਰਾਈਸ ਵੀਰ ਕਹਿੰਦਾ ਫੋਨ ਤੇ ਕਰਾਂਗੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਤਿੰਨ ਨਗ ਵੀਰ ਦੇ ਸੇਲ ਸੀਗੇ। ਚੈਨਲ ਨੂੰ ਦੋਸਤੋ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਾ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।